ਇੱਕ ਦਿਨ ਚ ਸੌ ਘਰਾਂ ਦੀ ਲਿਸਟ ਬਣਾ ਕੇ ਕੀਤੀ ਲੋਕਾਂ ਦੀ ਮਦਦ। ਗਾਇਕ ਮਨਕੀਰਤ ਔਲਖ ਜਮਾ ਹੀਰਾ ਬੰਦਾ। ਆਓ ਤੁਹਾਨੂੰ ਦਿੰਨੇ ਆ ਤਾਜ਼ਾ ਜਾਣਕਾਰੀ, ਦਿਖਾਉਨੇ ਆ ਇਸ ਵੀਡੀਓ ਦੇ ਵਿੱਚ।
ਕੱਲ ਮਨਕੀਰਤ ਔਲਖ ਤੇ ਉਹਨਾਂ ਦੀ ਟੀਮ ਜਿਹੜੀ ਹੈ ਗਰਾਊਂਡ ਦੇ ਉੱਤੇ ਵਿਚਰੀ ਹੈ, ਕੈਸ਼ ਵੰਡਿਆ ਗਿਆ ਹੈ, ਟਰੈਕਟਰ ਵੰਡੇ ਗਏ ਆ ਤਾਂ ਕਿ ਉਹਨਾਂ ਲੋਕਾਂ ਨੂੰ ਹੌਸਲਾ ਮਿਲ ਸਕੇ। ਸਾਡੇ ਨਾਲ ਮਨਕੀਰਤ ਔਲਖ ਮੌਜੂਦ ਨੇ। ਬਾਈ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਹੈ, ਕਿਉਂਕਿ ਬਹੁਤ ਸਾਰੇ ਸਵਾਲ ਤੁਹਾਨੂੰ ਰਿਪੀਟ ਹੋਏ ਹੋਣਗੇ, ਪਹਿਲਾਂ ਮੇਰਾ ਸਵਾਲ ਇਹੀ ਹੈ ਕਿ ਮਹਿਸੂਸ ਕੀ ਕੀਤਾ ਬਾਈ ਗਰਾਊਂਡ ਤੇ ਆ ਕੇ?
ਭਾਈ ਲੋੜ ਆ ਲੋਕਾਂ ਨੂੰ ਯਾਰ, ਬਹੁਤ ਜ਼ਿਆਦਾ ਲੋੜ ਆ, ਬੇਹਿਸਾਬੀ ਲੋੜ ਆ, ਠੀਕ ਆ। ਉਹਨਾਂ ਨੂੰ ਜਦੋਂ ਜੱਫੀ ਪਾਉਂਦੇ ਆ, ਠੀਕ ਆ, ਕੱਲ ਬਜ਼ੁਰਗਾਂ ਨੂੰ ਮਿਲਿਆ ਯਾਰ, ਜੱਫੀ ਪਾਉਂਦੇ ਆ, ਮੈਂ ਦੱਸ ਹੀ ਨਹੀਂ ਸਕਦਾ, ਬਹੁਤ ਜ਼ਿਆਦਾ ਲੋੜ ਆ। ਬਸ ਆਪਾਂ ਹੁਣ ਵੀ ਮੈਂ ਕਹਿੰਦਾ ਆਪਾਂ ਇੰਟਰਵਿਊ ਵੀ ਭਾਵੇਂ ਛੱਡੀਏ, ਆਪਾਂ ਪਹੁੰਚੀਏ। ਅੱਜ ਸਾਰਾ ਦਿਨ ਤੁਸੀਂ ਸੇਵਾ ਨਿਭਾਓ, ਸਾਨੂੰ ਘਰ ਦੱਸੋ ਜਿਹੜੇ ਘਰੇ ਲੋੜ ਆ, ਆਪਾਂ ਮਾਇਆ ਉੱਥੇ ਪਹੁੰਚਦੀ ਕਰੀਏ ਵੀ ਉਹਨਾਂ ਦੇ ਅਗਲੇ ਕੰਮ ਨਾ ਰੁਕਣ, ਬਸ ਠੀਕ ਆ। ਹਾਲਾਤ ਤੇ ਮੈਂ ਹੁਣ ਵਾਰ-ਵਾਰ ਨਹੀਂ ਰਿਪੀਟ ਕਰਨਾ ਭਾਜੀ, ਕਹਿਣ ਵਾਲੀ ਗੱਲ ਆ ਯਾਰ, ਕੋਈ ਯਾਰ ਯਾਰ ਵਿਚਾਰਿਆਂ ਦਾ ਇੱਕ ਇੱਕ ਕਮਰਾ ਸਾਰਾ ਕੁਝ ਹੀ ਰੁੜ ਗਿਆ ਯਾਰ, ਕਿੱਥੇ ਸੌਣਗੇ ਉਹ? ਹਾਂ, ਕਿੱਥੇ ਸੌਣਗੇ? ਠੀਕ ਆ। ਆ ਸਾਡੇ ਅਮਨਵੀਰ ਨੇ, ਇਹਨਾਂ ਨੇ ਪ੍ਰੋਪਰ ਸਾਨੂੰ ਪ੍ਰੋਪਰ ਘਰ ਬਣਾ। ਵੀਰੇ ਕਿੰਨੇ ਰਸ ਆਪ ਆ ਗਏ ਆਪਣੇ ਕੋਲ? ਦਸ ਦਸ ਪੰਦਰਾਂ ਵੀਰੇ ਕੋਲ ਆ ਗਏ, ਠੀਕ ਆ। ਅੱਜ ਆਪਾਂ ਵੀਰੇ ਸੌ ਘਰ ਕਵਰ ਕਰਨਾ। ਮੇਰੀ ਗੱਲ ਸੁਣ ਲਓ ਸਾਰੇ, ਆਪਾਂ ਇੰਟਰਵਿਊ ਤੇ ਵੀ ਹੁਣ ਟਾਈਮ ਨਾ ਲਾਈਏ।
ਬਿਲਕੁਲ ਬਾਈ, ਜਿੱਦਾਂ ਕੱਲ ਅਸੀਂ ਅਸੀਂ ਗਏ ਸੀ ਬਾਈ ਕਿ ਗ੍ਰੰਥੀ ਸਿੰਘ, ਉਹ ਕਹਿੰਦਾ ਉੱਨੀ ਸਾਲ ਦਾ ਮੁੰਡਾ, ਉਹਨੇ ਮਿਹਨਤ ਕਰ ਕਰਕੇ ਘਰ ਬਣਾਇਆ, ਉਹ ਕਹਿੰਦਾ ਸਾਰਾ ਰੁੜ ਗਿਆ ਪਿੱਛੇ ਨਾ।
ਆ ਭਾਊ ਜੀ ਤੋਂ ਪੁੱਛੋ ਯਾਰ ਕੀ ਸਾਡਾ ਹਾਲਾਤ ਸੀ ਕੱਲ ਯਾਰ।
ਬਾਈ ਕੀ ਮਹਿਸੂਸ ਕੀ ਹੁੰਦਾ ਬਾਈ, ਕਿਵੇਂ ਦਿਲੋਂ ਕੀ ਦੇਖਦੇ ਉੱਥੇ ਜਾ ਕੇ ਲੋਕਾਂ ਦੇ?
ਨਹੀਂ ਰਿਹਾ ਜਾਂਦਾ ਵੀਰੇ, ਨਹੀਂ ਰਿਹਾ ਜਾਂਦਾ ਯਾਰ, ਬੜਾ ਹੋਰ ਤਰ੍ਹਾਂ ਫੀਲ ਹੁੰਦਾ। ਲੋੜ ਆ ਯਾਰ, ਨਾਲ ਖੜੋ।
ਅੱਜ ਲੱਗਦਾ ਕਿ ਸਾਰੇ ਪੰਜਾਬ ਅੱਜ ਲੱਗਦਾ ਪੰਜਾਬ ਦੇ ਹੋਰ ਲੋਕਾਂ ਨੂੰ ਵੀ ਜਿਹੜੇ ਆ ਗਰਾਊਂਡ ਤੇ ਆ ਕੇ ਕੰਮ ਕਰਨ ਦੀ, ਇਹਨਾਂ ਨਾਲ ਖੜਨ ਦੀ ਲੋੜ ਹੈ।
ਹਾਂਜੀ ਵੀਰੇ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨੇ ਬਣਾਇਆ। ਮੈਂ ਫਿਰ ਫਿਰ ਰਿਪੀਟ ਕਰੀ ਜਾਂਦਾ, ਸਾਨੂੰ ਠੀਕ ਆ ਡਟ ਕੇ ਖੜਨ ਦੀ ਲੋੜ ਆ। ਇਹ ਸਮਾਂ ਹੈ, ਠੀਕ ਆ, ਫਿਰ ਸਮਾਂ ਠੀਕ ਹੋ ਜਾਣਾ, ਠੀਕ ਆ, ਸਾਰਾ ਕੁਝ ਸਹੀ ਹੋ ਜਾਣਾ। ਪਰ ਆਪਾਂ ਉਹ ਕਾਹਨੂੰ ਉਹਨਾਂ ਨੂੰ ਵਿਚਾਰਿਆਂ ਨੂੰ ਦਿਨ ਐਵੇਂ ਮੱਛਰਾਂ 'ਚ ਐਵੇਂ ਪਾਣੀ 'ਚ ਕਟਾਉਣੇ ਆ। ਜੇ ਆਪਾਂ ਫਾਈਨੈਂਸ਼ੀਅਲੀ ਹੈਲਪ ਕਰ ਦਈਏ, ਚਲੋ ਅਗਲਿਆਂ ਦਾ ਸਮਾਨ ਡੁੱਬ ਗਿਆ, ਅਗਲੇ ਇੱਥੇ ਵਧੀਆ ਹੋਟਲ ਲੈ ਕੇ ਰਹਿ ਤਾਂ ਸਕਣ, ਠੀਕ ਆ। ਕਿਸੇ ਦਾ ਹੋਟਲਾਂ ਦੇ ਖਰਚੇ ਚੱਕ ਲਈਏ ਜਾਂ ਕੋਈ ਇੱਕ ਕੁਛ ਧਰਮਸ਼ਾਲਾ ਪ੍ਰੋਵਾਈਡ ਕਰ ਦਈਏ, ਮਹੀਨਾ ਦਾ ਇੱਕ ਉਹਨਾਂ ਨੂੰ ਸੇਵ ਕਰੀਏ ਯਾਰ। ਮੈਂ ਉੱਥੇ ਮੱਛਰਾਂ ਨਾਲ ਬਿਮਾਰ ਹੋ ਜਾਣੇ ਯਾਰ ਲੋਕੀ।
ਤੁਹਾਨੂੰ ਲੱਗਦਾ ਕਿ ਐਨਜੀਓ ਤੋਂ ਇਲਾਵਾ ਡਾਇਰੈਕਟ ਜਿੱਦਾਂ ਜਾ ਕੇ ਤੁਸੀਂ ਕੈਸ਼ ਦੇ ਰਹੇ ਹੋ, ਐਦਾਂ ਸਹੀ ਤਰੀਕੇ ਨਾਲ ਸੇਵਾ ਜਿਹੜੀ ਆ ਸਹੀ ਲੋਕਾਂ?
ਮੈਨੂੰ ਨਹੀਂ ਪਤਾ ਵੀਰੇ, ਪਤਾ ਕੀ ਆ, ਹੁਣ ਐਨ ਜੀ ਓ ਨੂੰ ਦੇਵਾਂਗੇ ਵਿੱਚ ਦਿਲ ਨੂੰ ਨਹੀਂ ਸਕੂਨ ਆਊਗਾ ਯਾਰ, ਠੀਕ ਆ। ਹੁਣ ਟਰੈਕਟਰ ਦਿੱਤੇ ਅਸੀਂ, ਟਰੈਕਟਰ ਇੱਕ ਐਨ ਜੀ ਓ ਨੂੰ ਦਿੱਤੇ ਆ, ਉਹ ਨਾਲ ਮੇਰਾ ਪਿਆਰ ਆ। ਪਰ ਹੁਣ ਅਗਲੇ ਵੀ ਟਰੈਕਟਰ ਅਸੀਂ ਜਿੰਨੇ, ਕਿਉਂਕਿ ਮੈਂ ਨਾ ਮੈਂ ਵੀਰੇ ਸੰਤਾਂ ਨੂੰ ਬਹੁਤ ਮੰਨਦਾ, ਠੀਕ ਆ। ਜਿਵੇਂ ਸਾਡੇ ਹੰਸਾਲੀ ਸਾਹਿਬ ਸੰਤ ਹੋ ਗਏ, ਮੈਂ ਅਸੀਂ ਆਹ ਕੀਤਾ ਹੁੰਦਲ ਵੀਰੇ, ਦਸ ਹਜ਼ਾਰ ਟਰੈਕਟਰ ਆਪਾਂ ਸੰਤਾਂ ਨੂੰ ਦਈਏ, ਜਿਹਨੂੰ ਵੀ ਲੋੜ ਆ ਬੌਸ ਸੰਤਾਂ ਤੋਂ। ਕਿਉਂ ਅਮਨ ਵੀਰੇ ਕਿੱਥੇ ਚਲ ਗਿਆ? ਵੀ ਆਪਾਂ ਸੰਤਾਂ ਤੋਂ ਸਾਰਾ ਕੁਝ ਚੱਕ ਲੈਣਾ।
ਭਾਜੀ ਸਿਰ ਤੇ ਤੁਸੀਂ ਪਰਨਾ ਬੰਨ ਕੇ ਆਏ ਹੋ ਹਨਾ, ਇੱਕ ਅਲੱਗ ਜੀ ਤਾਕਤ ਵੀ ਮਹਿਸੂਸ ਹੁੰਦੀ ਆ।
ਉਹ ਵੀਰੇ ਮੈਨੂੰ ਕੋਈ ਨਹੀਂ ਹੁਣ ਮਹਿਸੂਸ ਹੋ ਰਿਹਾ, ਮੇਰਾ ਦਿਮਾਗ ਖਰਾਬ ਹੋਇਆ ਪਿਆ ਯਾਰ, ਲੋਕਾਂ ਦਾ ਐਡਾ ਗਲਤ ਚੱਲੀ ਜਾਂਦਾ ਯਾਰ, ਸਟ੍ਰੈਸ ਜਾਂ ਆਪਾਂ ਅੱਜ ਪਤਾ ਕੀ, ਆਪਾਂ ਇੰਟਰਵਿਊ ਹੁਣ ਬੰਦ ਕਰੀਏ ਆਪਾਂ।
ਭਾਜੀ ਇੱਕ ਆਖਰੀ ਆਖਰੀ ਸਵਾਲ ਹੈ ਸੀਐਮ ਮਾਨ, ਹਾਂਜੀ ਆਖਰੀ ਸਵਾਲ ਆ, ਮਾਨ ਸਾਹਿਬ ਨੂੰ ਤੁਸੀਂ ਝੋਟਾ ਪੁੱਤ ਦੱਸ ਰਹੇ ਹੋ ਪੰਜਾਬ ਨਾਲ, ਕਿਹੜੀ ਗੱਲ ਖਾਸੀਅਤ ਲੱਗਦੀ ਹੈ ਕਿ
ਆਪਾਂ ਆਪਾਂ ਹੈਗਾ ਠੀਕ ਆ ਮਾਨ ਸਾਹਿਬ, ਠੀਕ ਆ, ਮਾਨ ਸਾਹਿਬ ਇੱਕ ਵਾਰੀ ਬਿਮਾਰ ਹੋਇਆ, ਮੈਂ ਕਹਿੰਦਾ ਠੀਕ ਹੋਣ, ਠੀਕ ਆ। ਮੈਂ ਮਾਨ ਮੇਰੀ ਅੱਜ ਤੱਕ ਕਦੇ ਮਾਨ ਸਾਹਿਬ ਨਾਲ ਗੱਲ ਨਹੀਂ ਹੋਈ, ਠੀਕ ਆ। ਮੈਨੂੰ ਲੱਗਦਾ ਇੱਕ ਵਾਰੀ ਦੋ ਹਜ਼ਾਰ ਸੋਲਾਂ 'ਚ ਮਾਨ ਸਾਹਿਬ ਦਾ ਫੋਨ ਆਇਆ ਸੀ ਮੈਨੂੰ, ਠੀਕ ਆ। ਬਾਕੀ ਉਹਨਾਂ ਉਹਨਾਂ ਦੀ ਮੈਨੂੰ ਇੱਕ ਚੀਜ਼ ਵਧੀਆ ਲੱਗਦੀ ਆ ਵੀ ਉਹ ਫਟਾਫਟ ਕੰਮ, ਬਸ ਵੀ ਦਿਮਾਗ 'ਚ ਗੱਲ ਆਈ, ਫਟਾਫਟ ਕਰ ਦਿੰਦੇ ਆ, ਠੀਕ ਆ। ਮੈਂ ਮਾਨ ਸਾਹਿਬ ਨੂੰ ਇੱਕੋ ਅਪੀਲ ਕਰਦਾ, ਹੁਣ ਆਪਾਂ ਵੀ ਜਿਹੜੇ ਕਰਜ਼ੇ ਆ, ਜਿਵੇਂ ਨਿੱਕੇ ਜ਼ਿਮੀਂਦਾਰ ਦੇ ਕਿਸੇ ਦਾ ਵੀਹ ਵੀਹ ਹਜ਼ਾਰ ਰੁਪਈਆ ਮੰਨ ਲਓ ਮਹੀਨੇ ਮਹੀਨੇ ਦੀ ਕਿਸ਼ਤ ਆਉਂਦੀ ਹੋਣੀ ਹੈ, ਜਿਹਦੇ ਕਰਜ਼ਾ ਹੁੰਦਾ ਕਿ ਛੇ ਮਹੀਨਿਆਂ ਦੀ ਛਮਾਈ ਹੁੰਦੀ ਆ, ਛਮਾਈ ਆਪਾਂ ਮਾਨ ਸਾਹਿਬ ਨੂੰ ਵੀ ਆਪਾਂ ਉਹ ਲੋਕਾਂ ਦੀਆਂ ਬਸ ਆਪਾਂ ਮਾਫ ਕਰ ਦਈਏ, ਠੀਕ ਆ। ਬਾਕੀ ਸਾਡਾ ਝੋਟਾ ਸੀਐਮ ਆ, ਸਾਡੀ ਇੰਡਸਟਰੀ ਦਾ ਹੀਰਾ ਹੈ, ਹੰਡਰਡ ਪਰਸੈਂਟ ਨਿੱਕੇ ਜ਼ਿਮੀਂਦਾਰਾਂ ਦੇ ਤੁਸੀਂ ਵੇਖਿਓ ਮਹੀਨੇ ਤੱਕ ਕਰਜ਼ੇ ਮਾਫ ਹੋਣਗੇ।
ਜੀ ਇੱਕ ਭਾਜੀ ਸਵਾਲ ਹੋਰ ਆ, ਜਿਸ ਤਰ੍ਹਾਂ ਤੁਸੀਂ ਹੁਣ ਬਹੁਤ ਭਾਵੁਕ ਹੋ, ਇਮੋਸ਼ਨਲ, ਤੁਹਾਨੂੰ ਦੁ- ਦੁੱਖ ਲੋਕਾਂ ਦਿਖ ਰਿਹਾ ਬਾਈ ਜੀ।
ਭਾਵਕ ਯਾਰ, ਭਾਵਕ ਆ ਚੀਜ਼ਾਂ ਯਾਰ, ਲੋਕੀ ਵਿਚਾਰੇ ਵੀਰੇ ਉੱਥੇ ਕਿਵੇਂ, ਮੈਨੂੰ ਤਾਂ ਆਹ ਨਹੀਂ ਪਾਣੀ 'ਚ ਸੌਂ ਯਾਰ, ਮੱਝਾਂ 'ਚ ਉੱਥੇ ਵੀਰੇ ਇੰਨੀ ਸਮੈਲ ਸੀ, ਕਿਉਂਕਿ ਹੁਮਸ ਸੀ ਨਾ ਵੀਰੇ, ਇੰਨੀ ਹੁਮਸ ਉੱਥੇ ਵਿਚਾਰੀ ਬਜ਼ੁਰਗ ਬੀਬੀ ਯਾਰ।
ਨਹੀਂ ਬਾਈ, ਨਹੀਂ ਨਹੀਂ ਬਾਈ, ਮੈਂ
ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਘਰੇ ਚੱਲੋ।
ਬਿਲਕੁਲ ਤੁਸੀਂ ਚੰਡੀਗੜ੍ਹ ਜਾਣ ਦੀ ਗੱਲ ਕਰ ਰਹੇ ਹੋ ਨਾ ਬਾਈ ਜੀ,
ਹਾਂ ਮੈਂ ਨਾ ਯਾਰ, ਮੈਂ ਆ ਵੀਰੇ ਮੇਰੇ ਤੋਂ ਨਹੀਂ, ਆਪਾਂ ਵੀਰੇ ਆਪਣਾ ਬਹੁਤ ਬਹੁਤ ਵੱਡਾ ਦਿਲ ਆ ਹੋਰ ਹਿਸਾਬ 'ਚ, ਪਰ ਮੈਂ ਮੈਂ ਆ ਚੀਜ਼ਾਂ ਨਹੀਂ ਵੇਖ ਸਕਦਾ, ਪਤਾ ਨਹੀਂ ਕਿਉਂ ਵੀਰੇ ਨਹੀਂ ਟੋਲਰੇਟ ਹੁੰਦੀਆਂ।
ਸਟੇਜ ਤੇ ਤੁਸੀਂ ਚੜ੍ਹ ਕੇ ਗਾਉਂਦੇ ਹੋ ਤਾਂ ਕਦੇ ਲੱਗਿਆ ਸੀ ਇੱਦਾਂ ਲੋਕਾਂ 'ਚ ਜਾਓਗੇ?
ਉਹ ਵੀਰੇ ਯਾਰ ਪਤਾ ਕੀ ਆ,
ਲੱਗਣੇ ਇਹਨਾਂ ਤੇ ਵੀਰੇ, ਲੱਗਣੇ ਵਾਲੀ ਕੀ ਗੱਲ ਆ, ਲੋੜ ਹੈ ਪੰਜਾਬ ਨੂੰ, ਆਪਾਂ ਨਾਲ ਖੜੇ ਆ। ਇਹ ਤਾਂ ਇਹ ਚੀਜ਼ਾਂ ਚਲੋ ਲੱਗਣੇ ਵਾਲੇ ਆ ਥੋੜੀ ਹੁੰਦੀਆਂ। ਚਲੋ ਆਪਣਾ ਹੁਣ ਮਹਾਰਾਜ ਨੇ ਵਕਤ ਪਾਤਾ, ਉਹ ਕੋਈ ਕਿਤੇ ਕਿਸੇ ਦੇ ਹੱਥ ਥੋੜੀ ਆ ਵੀਰੇ। ਆਪਾਂ ਇੰਨਾ ਕਹਿ ਵੀ ਆਪਾਂ ਨਾਲ ਖੜੀਏ ਡਟ ਕੇ ਪੰਜਾਬ ਦੇ ਅੱਜ। ਤੁਸੀਂ ਨਾਲ, ਤੁਸੀਂ ਸਾਡੇ ਨਾਲ ਹੀ ਜਾਣਾ
ਪਤਾ ਕੀ ਆ, ਮੈਂ ਕਹਿੰਦਾ ਮੈਂ ਕਹਿੰਦਾ ਲੱਖ ਲੱਖ ਦੀ ਵੀ, ਪੰਜਾਹ ਪੰਜਾਹ ਹਜ਼ਾਰ ਦੀ ਵੀ ਇੱਕ ਘਰ ਦੀ ਮਦਦ ਹੋ ਗਈ, ਆਪਾਂ ਸੌ ਘਰ ਭੁਗ ਭੁਗਤਾਈਏ ਅੱਜ, ਠੀਕ ਹੈ, ਛੇਤੀ ਛੇਤੀ।
ਵੀਰੇ। ਚਲੋ ਬਾਈ।
ਆਜੋ ਆਜੋ ਭਾਜੀ ਆਓ। ਲਵ you darling, ਖਿੱਚ ਕੇ ਰੱਖੋ ਕੰਮ ਯਾਰ, ਮੈਨੂੰ ਘਰ ਆਜੋ।
so by ਸੋ ਜੀ, ਸੋ ਮਨਕੀਰਤ ਔਲਖ ਬਾਈ ਸਾਡੇ ਨਾਲ ਮੌਜੂਦ ਸਨ, ਗੱਲਬਾਤ ਕੀਤੀ ਇਹਨਾਂ ਦੇ ਨਾਲ ਤਾਂ ਉਹਨਾਂ ਨੇ ਕਿਹਾ ਕਿ ਹਰ ਇੱਕ ਘਰ ਤੱਕ ਮਦਦ ਪਹੁੰਚਾਈ ਜਾਵੇਗੀ ਤੇ ਹਰ ਇੱਕ ਘਰ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇਗੀ।